ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਿੱਤੇ ਪਾਤਸ਼ਾਹ ਜੀ ਨੇ ਜਦੋਂ ਸਿੱਖਾਂ ਨੇ ਆ ਕੇ ਕਿਹਾ ਕਹਿੰਦੇ ਮਹਾਰਾਜ ਤੁਹਾਡੇ ਨਾਲ ਤਪਾ ਬੜਾ ਵਿਰੋਧ ਕਰਦਾ ਹੈ ਮਰ ਤਪਾ ਤੁਹਾਡਾ ਵਿਰੋਧ ਬਹੁਤ ਕਰਦਾ ਹੈ ਲੋਕਾਂ ਕੋਲ ਤੁਹਾਡੀ ਨਿੰਦਿਆ ਕਰਦਾ ਹੈ ਲੋਕਾਂ ਕੋਲ ਕਹਿੰਦਾ ਹੈ ਕਿ ਅਮਰਦਾਸ ਵੇਖੋ ਜੀ ਗੋਇੰਦਵਾਲ ਸਾਹਿਬ ਵਿੱਚ ਇੱਕ ਕੁੜਮਾ ਦੇ ਘਰ ਝਾੜੂ ਫੇਰਨ ਵਾਲਾ ਅੱਜ ਵੇਖੋ ਜੀ ਗੁਰੂ ਬਣ ਕੇ ਬਹਿ ਗਿਆ ਹੈ ਮਹਾਰਾਜ ਉਹ ਤੁਹਾਡੀ ਨਿੰਦਿਆ ਬੜੀ ਕਰਦਾ ਹੈ ਸ੍ਰੀ ਗੁਰੂ ਅਮਰਦਾਸ ਮਹਾਰਾਜ ਹੱਸ ਪਏ ਕਵੇਂ ਭਾਈ ਨਿੰਦਕ ਦੇ ਪੱਲੇ ਕੁਝ ਨਹੀਂ ਰਹਿੰਦਾ ਸੱਚ ਦੀ ਕੋਈ ਨਿੰਦਿਆ ਕਰੇ ਸੱਚ ਮੈਲਾ ਨਹੀਂ ਹੁੰਦਾ ਕੋਈ ਸੂਰਜਵਲ ਦੇ ਪਾਸੇ ਗੰਦਗੀ ਭਰ-ਭਰ ਛੱਟੇ ਮੈਂ ਸੂਰਜ ਮੈਲਾ ਕਰ ਦੇਣਾ ਸੂਰਜ ਮੈਲਾ ਹੋ ਜਾਣਾ ਕਹਿੰਦੇ ਸੱਚ ਸੂਰਜ ਦੀ ਨਿਆਈ ਹੈ ਭਾਈ ਸਿੱਖੋ ਤੱਪੇ ਵਰਗੇ ਨਿੰਦਕ ਸੱਚ ਦੇ ਸੂਰਜ ਨੂੰ ਮੈਲਾ ਨਹੀਂ ਕਰ ਸਕਦੇ ਜਿਹੜਾ ਸੂਰਜ ਚੜ੍ਹਦੇ ਆਏ ਉਹਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ ਸੱਚ ਸੂਰਜ ਦੀ ਨਿਆਈ ਹੈ ਸਾ ਸੰਗਤ ਤੱਪੇ ਦੀ ਨਿੰਦਿਆ ਦੇ ਹੋਣ ਦੇ ਬਾਵਜੂਦ ਵੀ ਇਤਿਹਾਸ ਪੜ ਕੇ ਵੇਖਿਓ ਅਕਬਰ ਬਾਦਸ਼ਾਹ ਵਰਦੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਚ ਝਕ ਬੈ ਗਏ ਔਰ ਜਦਨ ਅਕਬਰ ਆਇਆ ਨਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਮਰਿਆਦਾ ਨਹੀਂ ਤੋੜੀ ਇਤਿਹਾਸ ਪੜ ਕੇ ਵੇਖਿਓ ਪਹਿਲਾਂ ਮਰਿਆਦਾ ਗੁਰੂ ਅਮਰਦਾਸ ਮਹਾਰਾਜ ਨੇ ਵੱਢੀ ਜਿਹੜਾ ਵੀ ਸਾਡੇ ਦਰਸ਼ਨਾਂ ਨੂੰ ਆਵੇ ਪਹਿਲਾਂ ਲੰਗਰ ਛਕੇ ਬਾਅਦ ਵਿੱਚ ਦਰਸ਼ਨ ਹੋਣਗੇ ਜਿਹੜਾ ਵੀ ਆਵੇ ਪਹਿਲਾਂ ਗੁਰੂ ਕਾ ਲੰਗਰ ਪ੍ਰਸ਼ਾਦਾ ਛਕੇ ਬਾਅਦ ਵਿੱਚ ਦਰਸ਼ਨ ਹੋਣਗੇ ਅਕਬਰ ਬਾਦਸ਼ਾਹ ਨੂੰ ਸੇਵਾਦਾਰਾਂ ਕਿਹਾ ਪਹਿਲਾਂ ਲੰਗਰ ਛਕੋ ਉਹ ਕਹਿੰਦਾ ਮੈਂ ਬਾਦਸ਼ਾਹ ਆ ਮੈਂ ਤਾਂ ਸ਼ਾਹੀ ਰੋਟੀ ਖਾਂਦੇ ਮੈਂ ਤਾਂ 36 ਪ੍ਰਕਾਰ ਦੇ ਭੋਜਨ ਖਾਂਦੇ ਉਦੇ ਹਲ ਕਰਾਂ ਕਿ ਜੀ ਇਹਨਾਂ ਦੇ ਲੰਗਰ ਵਿੱਚ ਸਦੀ ਜੇ ਧਾਲ ਤੇ ਸੁੱਕੇ ਫੁਲਕੇ ਨੇ ਅਕਬਰ ਬਾਦਸ਼ਾਹ ਕਹਿੰਦਾ ਮੈਂ 36 ਪ੍ਰਕਾਰ ਦੇ ਭੋਜਨ ਖਾਣ ਵਾਲੇ ਤੇ ਸਿੱਖਾਂ ਨੇ ਕਿਹਾ ਗੁਰੂ ਦੀ ਮਰਿਆਦਾ ਹੀ ਇਹ ਹੈ ਜੇ ਦਰਸ਼ਨ ਕਰਨੇ ਨੇ ਪਹਿਲਾਂ ਲੰਗਰ ਛਕੋ ਬੈਠ ਜੇ ਦਰਸ਼ਨ ਕਰਨੇ ਨੇ ਪਹਿਲਾਂ ਪ੍ਰਸ਼ਾਦਾ ਛਕੋ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਵਿੱਚ ਬੈੰਦੇ ਉਹਨੇ ਬੈਠ ਕੇ ਜਦੋਂ ਗੁਰੂ ਦਾ ਪ੍ਰਸ਼ਾਦ ਛਕਿਆ ਇਹ ਗੱਲ ਅਕਬਰ ਬਾਦਸ਼ਾਹ ਨੇ ਆਪਣੀ ਜ਼ਬਾਨ ਤੋਂ ਕਹੀ ਕਹਿੰਦਾ ਇੰਨਾ ਰਸ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ ਜਿੰਨਾ ਰਸ ਗੁਰੂ ਅਮਰਦਾਸ ਦੇ ਸੁੱਕੇ ਪ੍ਰਸ਼ਾਦਾਂ ਵਿੱਚ ਹੈ ਇੰਨਾ ਸਵਾਦ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ ਜਿੰਨਾ ਸਵਾਦ ਗੁਰੂ ਅਮਰਦਾਸ ਦੇ ਲੰਗਰ ਦੀ ਦਾਲ ਵਿੱਚ ਹੈ 사 ਸੰਗਤ ਅੱਜ ਵੀ ਤੁਹਾਡਾ ਤਜਰਬਾ ਰਹਿਣਾ ਮੈਂ ਜਦੋਂ ਉਹ ਦਰਬਾਰ ਸਭ ਜਾਂਦਾ ਲੰਗਰ ਵਿੱਚ ਹਾਜ਼ਰੀ ਲਵਾਈ ਦੀ ਹੈ ਪ੍ਰਸ਼ਾਦਾ ਭਾਵੇਂ ਇੱਕ ਹੀ ਛੱਕੋ ਜਾਇਆ ਕਰੋ ਜ਼ਰੂਰ ਸੇਵਾ ਕਰੋ ਉੱਥੇ ਜਾ ਕੇ ਵਿਖੀਦੇ ਵੱਡੇ ਵੱਡੇ ਅਮੀਰ ਬੰਦੇ ਕੋਈ ਸੌਤ ਤੋਂ ਆਇਆ ਹੋਇਆ ਸਾਡੇ ਧਰਮ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ ਭਾਵੇਂ ਦੂਜੇ ਧਰਮ ਦੇ ਨੇ ਦਰਸ਼ਨ ਕਰਨ ਆਉਂਦੇ ਨੇ ਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਉਹ ਧਾਲਾਂ ਛੱਕਦੇ ਨਾ ਮੈਂ ਧਾਲ ਪਿੰਦੇ ਵਿਖੇ ਉਹ ਜਦੋਂ ਪਾਣੀ ਪੀਦੇ ਔਰ ਇਹ ਉਹਨਾਂ ਬੰਦਿਆਂ ਦੀ ਜ਼ੁਬਾਨ ਤੋਂ ਸੁਣਿਆ ਹੈ ਇੰਨੀ ਸਵਾਦ ਧਾਲ ਪੈਸੇ ਖਰਚ ਕੇ ਵੀ ਕਿਤੇ ਨਹੀਂ ਮਿਲਦੀ ਪਤਾ ਕਿਉਂ ਉਹ ਧਾਲ ਕਿਸੇ ਟੱਬੇ ਦੇ ਲੱਗੇ ਹੋਏ ਤੜਕੇ ਨਹੀਂ ਸਜਣੋ ਉਹ ਧਾਲ ਚੜਾਉਣ ਵਾਲੇ ਨੇ ਵੀ ਵਾਹਿਗੁਰੂ ਜਪਿਆ ਧਾਲ ਪਿਉਣ ਵਾਲੇ ਨੇ ਵੀ ਵਾਹਿਗੁਰੂ ਕਿਹਾ ਖੰਚਾ ਫੇਰਨ ਵਾਲਾ ਵੀ ਧਾਲ ਵਿੱਚ ਵਾਹਿਗੁਰੂ ਵਾਹਿਗੁਰੂ ਜਪਦਾ ਜਦੋਂ ਵਾਲਟੀਆਂ ਚ ਪੱਕੇ ਆਉਂਦੀ ਵਰਤੌਣ ਵਾਲਾ ਵੀ ਕਹਿੰਦਾ ਧਾਲ ਵਾਹਿਗੁਰੂ ਇੰਨੀ ਵਾਰ ਜਿਸ ਭੋਜਨ ਵਿੱਚ ਨਾਮ ਜਪਿਆ ਹੋਵੇ ਉਹਦੇ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਤੇ ਰਸ ਪੱਜ ਜਾਂਦਾ ਹੈ। ਅਕਬਰ ਬਾਦਸ਼ਾਹ ਨੇ ਜਦੋਂ ਪ੍ਰਸ਼ਦਾ ਛਕਿਆ। ਉਹਨੇ ਕਿਹਾ ਗੁਰੂ ਅਮਰਦਾਸ ਮਹਾਰਾਜ ਇਹ ਜਿਹੜੀ ਤੁਸੀਂ ਮਰਿਆਦਾ ਬਣਾਈ ਹੈ ਮੈਂ ਡਰਦੇ ਹਾਂ ਡਰਦੇ ਹਾਂ ਤੁਹਾਡਾ ਪ੍ਰਸ਼ਦਾ ਛਕਣ ਗਿਆ। ਪਰ ਜਿੰਨਾ ਰਸ ਤੁਹਾਡੇ ਲੰਗਰ ਦੀ ਦਾਲ ਵਿੱਚ ਸੀ ਇੰਨਾ ਰਸ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ। हे ਗੁਰੂ ਅਮਰਦਾਸ ਤੁਹਾਡਾ ਹੁਕਮ ਹੋਵੇ ਮੈਂ ਤੁਹਾਡੇ ਲੰਗਰ ਦੇ ਨਾਮ ਜ਼ਮੀਨ ਲਾਦਾ। ਉਸੇ ਜ਼ਮੀਨ ਤੋਂ ਕਣਕ ਆਏਗੀ, ਗਹਿਉ ਆਏਗਾ, ਉੱਥੋਂ ਚੌਲ ਆਉਣਗੇ। ਮਰ ਤੋਡੇ ਲੰਗਰ ਦੇ ਨਾਮ ਜ਼ਮੀਨ ਕਰਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਹੱਸ ਕੇ ਕਹਿੰਦਿਆ, "ਤੁਰ ਬਾਦਸ਼ਾਹ, ਜੇ ਤੂੰ ਲੰਗਰ ਦੇ ਨਾਮ ਜ਼ਮੀਨ ਲਾਤੀ ਤੇ ਯਾਦ ਰੱਖੀ, ਜਿਹੜਾ ਰਸ ਤੈਨੂੰ ਦਾਲ ਵਿੱਚੋਂ ਆਇਆ, ਉਹ ਰਸ ਨਹੀਂ ਮੁੜ ਕੇ ਆਉਣਾ।" ਕਹਿੰਦਾ ਮਹਾਰਾਜ, "ਕਿਉਂ?" ਕਹਿੰਦੇ, "ਜਿਹੜੇ ਮੇਰੇ ਸਿੱਖ ਦਸਾਂ, ਨੋਹਾਂ ਦੀ ਕਿਰਤ ਕਮਾਈ ਦਾ ਰਸਤਾਂ ਲਿਆ ਕੇ ਚੜਾਉਂਦੇ ਨੇ, ਤੈਨੂੰ ਪਤਾ ਹੈ ਦੋ ਖੱਤੇ ਕਣਕ ਵਿਜਣ ਵਾਲਾ ਸਿੱਖ ਵੀ ਜਦੋਂ ਕਣਕ ਦਾ ਛੱਟਾ ਦਿੰਦੇ ਨਾਲ ਕਹਿੰਦੇ ਧੰਨ ਗੁਰੂ ਨਾਨਕ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਦੋਂ ਕਣਕ ਨੂੰ ਪਾਣੀ ਲਾਉਂਦਾ ਉਦੋਂ ਵੀ ਵਾਹਿਗੁਰੂ ਵਾਹਿਗੁਰੂ ਜਪਦਾ ਤੇ ਬਾਣੀ ਪੜ੍ਹਦਾ ਜਦੋਂ ਸਿੱਖ ਕਣਕ ਦੀ ਵਡਾਈ ਕਰਦਾ ਉਦੋਂ ਵੀ ਵਾਹਿਗੁਰੂ ਜਪਦਾ ਆਪਣੇ ਘਰ ਢੋਲੀ ਵਿੱਚ ਕੋਠੀ ਵਿੱਚ ਅੱਜ ਆਪਾਂ ਢੋਲ ਕਹਿੰਨੇ ਪਹਿਲਾਂ ਕੋਠੀ ਕਹਿੰਦੇ ਆਪਣੇ ਘਰ ਪਰੋਲੀ ਕੋਠੀ ਚ ਦਾਣੇ ਪਾਉਣ ਤੋਂ ਪਹਿਲਾਂ ਉਹ ਗੁਰੂ ਦੇ ਲੰਗਰ ਵਾਸਤੇ ਵੈ ਗੁਰੂ ਕਹਿ ਕੇ ਕੜਦੇ ਇੰਨਾ ਸਿਮਰਨ ਕਰਨ ਕਰਕੇ ਦੇ ਵਿੱਚ ਰਸ ਭਰਿਆ ਸਾਧ ਸੰਗਤ ਅਕਬਰ ਬਾਦਸ਼ਾਹ ਤੋਂ ਬਾਦਸ਼ਾਹ ਨੇ ਲੰਗਰ ਵਾਸਤੇ ਜ਼ਮੀਨ ਨਹੀਂ ਲਈ ਜਦੋਂ ਮਹਾਰਾਜ ਦੇ ਦੂਜੀ ਵਾਰ ਲਾਹੌਰੋਂ ਲੰਗਦੇ ਹਣ ਦਰਸ਼ਨ ਕੀਤੇ ਨਾ ਇੱਕ ਪਰਗਣਾ ਜ਼ਮੀਨ ਦਾ ਉਹਨੇ ਚਭਾਲ ਇਲਾਕੇ ਵਿੱਚ ਤਨ ਗੁਰੂ ਅਮਰਦਾਸ ਮਹਾਰਾਜ ਨੂੰ ਕਿਹਾ ਪਾਤਸ਼ਾਹ ਜਿੱਦਾਂ ਦੀ ਇਹ ਭੰਨੀ ਟੋੜੀ ਧੀ ਹੈ ਮਹਾਰਾਜ ਮੈਂ ਤੁਹਾਡੇ ਦਰ ਦਾ ਸੇਵਕ ਹਾਂ ਭਾਵੇਂ ਹਿੰਦੁਸਤਾਨ ਦਾ ਬਾਦਸ਼ਾਹ ਮਹਾਰਾਜ ਤੁਸੀਂ ਕੁਝ ਨਹੀਂ ਲੈਣਾ ਮੈਂ ਆਪਣੀ ਧੀ ਜਾਣ ਕੇ ਤੁਹਾਡੀ ਭੰਨੀ ਦੇ ਨਾਮ ਜ਼ਮੀਨ ਕਰਨਾ ਇੱਕ ਪੂਰਾ ਪਰਗਣਾ ਲਿਖ ਕੇ ਦੇ ਗਿਆ ਜ਼ਮੀਨ ਦਾ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਉਹ ਜ਼ਮੀਨ ਨਹੀਂ ਬਾਈ ਖੱਲੀ ਪਿਆ ਰਿਆ ਤਨ ਗੁਰੂ ਰਾਮ ਦਾਸ ਮਹਾਰਾਜ ਗੁਰੂ ਬਣੇ ਬੀਬੀ ਭਾਨੀ ਤਨ ਗੁਰੂ ਰਾਮ ਦਾਸ ਮਹਾਰਾਜ ਦੇ ਮਹਿਲ ਬਣੇ ਇਤਿਹਾਸ ਪੜਿਓ ਉਹ ਪਰਗਣਾ ਜ਼ਮੀਨ ਦਾ ਗੁਰੂ ਰਾਮ ਦਾਸ ਮਹਾਰਾਜ ਨੇ ਨਹੀਂ ਵਾਇਆ ਜਦੋਂ ਸ਼੍ਰੀ ਗੁਰੂ ਅਰਜਨ ਦੇ ਮਹਾਰਾਜ ਗੁਰਤਾ ਗੱਦੀ ਤੇ ਆਏ ਫਿਰ ਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਅਤਵਰ ਬਿੱਲੇ ਦੀ ਉਹ ਜ਼ਮੀਨ ਪਈ ਹੈ ਤੁਹਾਡੇ ਭਰਾ ਪ੍ਰਿਥੀ ਚੰਦ ਨੇ ਰਸਤਾ ਰੋਕ ਦਿੱਤੀਆਂ ਨੇ ਰਸਤਾ ਉਹ ਆਪਣੇ ਵੱਲ ਲੈ ਜਾਂਦਾ ਲੰਗਰ ਛਕਣ ਸਾਡੇ ਵੱਲ ਘੱਲ ਦਿੰਦਾ ਹੈ ਮਹਾਰਾਜ ਉਹਦੇ ਮਸੰਦ ਸਿੱਖਾਂ ਦੀਆਂ ਰਸਤਾਂ ਲੈ ਜਾਂਦੇ ਨੇ ਜਿਹੜੀ ਜ਼ਮੀਨ ਅਕੋਰ ਵਿੱਲੇ ਦੀ ਪਈ ਜੇ ਤੁਹਾਡਾ ਹੁਕਮ ਹੋਵੇ ਤਾਂ ਵਹੀ ਕਰੀਏ ਤਨ ਬਾਬਾ ਬੁੱਢਾ ਸਾਹਿਬ